ਜਾਂ ਕੋਈ ਵੀ ਘਰ ਦਾ ਅਜਿਹਾ ਸਮਾਨ ਜਿਹੜਾ ਟੇਬਲ ਤੇ ਪਿਆ ਤੇ ਟੇਬਲ ਦੇ ਨਾਲ 10 20 ਚੀਜ਼ਾਂ ਹੋਰ ਪਈਆਂ ਨੇ। ਇੱਕ ਸੰਸਾਰਿਕ ਐਗਜ਼ਾਮਪਲ ਦੇ ਤੌਰ ਤੇ ਸਮਝਣਾ ਆਪਾਂ ਸਿਰਫ। ਆਪਾਂ ਕਹਿੰਦੇ ਆ ਕਿ ਯਾਰ ਤੂੰ ਧਿਆਨ ਨਾਲ ਦੇਖ, ਜੇ ਧਿਆਨ ਨਾਲ ਦੇਖੇਂਗਾ ਤੈਨੂੰ ਚਾਬੀ ਉੱਥੇ ਹੀ ਪਈ ਲੱਭ ਜਾਊਗੀ। ਜਦੋਂ ਤੱਕ ਜੀਵ ਚਾਬੀ ਨਹੀਂ ਲੱਭਦਾ, ਤਦ ਤੱਕ ਉਹਦਾ ਧਿਆਨ ਦਸਾਂ ਦਿਸ਼ਾਵਾਂ ਦੇ ਵਿੱਚ, ਕਦੇ ਖੱਬੇ, ਕਦੇ ਸੱਜੇ, ਕਦੇ ਸਾਹਮਣੇ, ਕਦੇ ਉੱਪਰ, ਕਦੇ ਨੀਚੇ, ਹਰ ਥਾਂ ਤੇ ਭੱਜਦਾ। ਪਰ ਜਦੋਂ ਉਸ ਜੀਵ ਦੀ ਦ੍ਰਿਸ਼ਟੀ ਉਸ ਚਾਬੀ ਤੇ ਟਿਕ ਜਾਂਦੀ ਹੈ, ਉਸ ਜੀਵ ਨੂੰ ਚਾਬੀ ਦਿਸ ਪੈਂਦੀ ਹੈ, ਫਿਰ ਚਾਬੀ ਦਿਸਣ ਤੋਂ ਬਾਅਦ ਲੱਭਣ ਵਾਲੇ ਜੀਵ ਦਾ ਧਿਆਨ ਹੈ ਜਿਹੜਾ, ਦ੍ਰਿਸ਼ਟੀ ਹੈ ਜਿਹੜੀ, ਉਹ ਸਿਰਫ ਚਾਬੀ ਤੇ ਰਹਿ ਜਾਂਦੀ ਹੈ। ਫਿਰ ਉਹ ਸਾਈਡ ਦੀਆਂ ਚੀਜ਼ਾਂ ਨਹੀਂ ਦੇਖਦਾ, ਉਹ ਕਹਿੰਦਾ ਮੈਨੂੰ ਚਾਬੀ ਲੱਭ ਗਈ। ਠੀਕ ਹੈ ਨਾ ਪਿਆਰਿਓ? ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਚਾਬੀ ਲੱਭਣੀ ਹੋਵੇ ਤੇ ਆਪਾਂ ਅੱਖਾਂ ਬੰਦ ਕਰਕੇ ਲੱਭੀਏ ਤਾਂ ਪਿਆਰਿਓ ਨਹੀਂ ਲੱਭ ਸਕਦੀ। ਅੱਖਾਂ ਨੂੰ ਖੋਲ੍ਹਣਾ ਪਏਗਾ, ਧਿਆਨ ਨਾਲ ਦੇਖਣਾ ਪਏਗਾ। ਤੇ ਸਾਨੂੰ ਸਤਿਗੁਰਾਂ ਦੀ ਬਾਣੀ ਵੀ ਇਹੀ ਕਹਿ ਰਹੀ ਹੈ ਵੀ ਅੱਖਾਂ ਨੂੰ ਖੋਲ੍ਹੋ, ਕਿਉਂਕਿ ਸਤਿਗੁਰਾਂ ਦੀ ਬਾਣੀ ਵੀ ਸਾਨੂੰ ਅੱਖਾਂ ਬੰਦ ਕਰਨ ਦੀ ਹਿਦਾਇਤ ਕਿਤੇ ਨਹੀਂ ਦਿੱਤੀ। ਤੇ ਸਾਨੂੰ ਪਾਤਸ਼ਾਹ ਕਹਿੰਦੇ ਆ ਵੀ ਧਿਆਨ ਧਰੋ ਉਸ ਨਿਰੰਕਾਰ ਦਾ, ਕਿਉਂਕਿ ਉਹ ਪਰਮੇਸ਼ਵਰ ਹੈ ਕਿੱਥੇ? ਜੋ ਠਾਕੁਰ ਸਤ ਸਦਾ ਹਜੂਰੇ, ਜਿਨ੍ਹਾਂ ਨੂੰ ਉਹ ਮਾਲਕ ਪ੍ਰਗਟ ਹੋ ਗਿਆ, ਜਿਨ੍ਹਾਂ ਨੂੰ ਮਾਲਕ ਹਰ ਥਾਂ ਅੰਗ ਸੰਗ ਹਾਜ਼ਰਾ ਹਜੂਰ ਪ੍ਰਗਟ ਹੈ, ਅਜਿਹੇ ਜੀਵਾਂ ਤੋਂ ਸਿੱਖਿਆ ਲਓ ਵੀ ਕਿਵੇਂ ਧਿਆਨ ਜੋੜਨਾ, ਕਿਵੇਂ ਅੱਖਾਂ ਖੋਲ੍ਹ ਕੇ ਆਪਾਂ ਧਿਆਨ ਜੋੜਨਾ ਹੈ। ਜਿਵੇਂ ਜਿਵੇਂ ਸਾਡੀਆਂ ਦ੍ਰਿਸ਼ਟੀ ਨਿਰਮਲ ਹੋਏਗੀ, ਸਾਡਾ ਧਿਆਨ ਉਸ ਨਿਰੰਕਾਰ, ਉਸ ਪ੍ਰਕਾਸ਼, ਉਸ ਬ੍ਰਹਮ ਵਿੱਚ ਲੱਗਣ ਲੱਗ ਜਾਏਗਾ। ਜੇਕਰ ਸਾਡਾ ਧਿਆਨ ਪ੍ਰਕਾਸ਼ ਵਿੱਚ, ਨਿਰੰਕਾਰ ਵਿੱਚ ਨਹੀਂ ਲੱਗ ਰਿਹਾ, ਤਦ ਤੱਕ ਸਾਡਾ ਧਿਆਨ ਦਸਾਂ ਦਿਸ਼ਾਵਾਂ ਦੇ ਵਿੱਚ ਕਦੇ ਕਿੱਧਰ ਭੱਜਦਾ ਹੈ, ਕਦੇ ਕਿੱਧਰ ਭੱਜਦਾ ਹੈ, ਕਦੇ ਕਿੱਧਰ ਭੱਜਦਾ ਹੈ। ਪਰ ਜਦੋਂ ਬ੍ਰਹਮ ਪ੍ਰਗਟ ਹੋ ਜਾਏਗਾ, ਨਿਰੰਕਾਰ ਪ੍ਰਕਾਸ਼ ਜਦੋਂ ਹਰ ਥਾਂ ਤੇ ਪ੍ਰਗਟ ਹੋ ਜਾਏਗਾ, ਇੱਕ ਅਜਿਹੀ ਸੋਹਣੀ ਅਵਸਥਾ ਬਣ ਜਾਂਦੀ ਹੈ ਜਦੋਂ ਸਾਡਾ ਮਨ ਇੱਕ ਥਿਰ ਅਵਸਥਾ 'ਚ ਚਲੇ ਜਾਂਦਾ, ਸਾਡਾ ਧਿਆਨ ਇੱਕ ਥਾਂ ਤੇ ਰੁਕ ਜਾਂਦਾ। ਇਸ ਲਈ ਗੁਰੂ ਪਿਆਰਿਓ, ਸਤਿਗੁਰਾਂ ਦੀ ਬਾਣੀ ਦੇ ਵਿੱਚ ਅਨੇਕ ਬਚਨ ਨੇ, ਧਿਆਨ ਧਰੋ ਤਹ ਕੋ ਮਨ ਮੇ, ਜਹ ਕੋ ਅਮਿਤੋਜ ਸਭੈ ਜਗ ਛਾਇਓ। ਹੁਣ ਪਿਆਰਿਓ, ਜਿਸ ਨਿਰੰਕਾਰ ਦਾ ਅਮਿਤੋਜ ਪ੍ਰਕਾਸ਼ ਪੂਰੇ ਜੱਗ ਦੇ ਵਿੱਚ ਛਾਇਆ ਹੋਇਆ ਹੈ, ਜੇਕਰ ਅਸੀਂ ਉਸ ਨਿਰੰਕਾਰ ਦੇ ਅਮਿਤੋਜ ਨੂੰ, ਪ੍ਰਕਾਸ਼ ਨੂੰ, ਜੋਤ ਸਰੂਪ ਨੂੰ ਅੱਖਾਂ ਖੋਲ੍ਹ ਕੇ ਧਿਆਨ ਨਹੀਂ ਜੋੜਾਂਗੇ, ਫਿਰ ਪਿਆਰਿਓ ਭਾਵੇਂ ਅਸੀਂ ਅੱਖਾਂ ਬੰਦ ਕਰ ਲਈਏ, ਸਾਡਾ ਧਿਆਨ ਨਹੀਂ ਲੱਗੇਗਾ। ਜੇਕਰ ਅਸੀਂ ਅੱਖਾਂ ਖੋਲ੍ਹ ਕੇ ਦੇਖ ਲਵਾਂਗੇ, ਫਿਰ ਭਾਵੇਂ ਆਪਾਂ ਅੱਖਾਂ ਬੰਦ ਵੀ ਕਰਾਂਗੇ ਤਾਂ ਸਾਡੇ ਧਿਆਨ ਦੇ ਵਿੱਚ ਕੇਵਲ ਹੀ ਉਹ ਅਮਿਤੋਜ ਪ੍ਰਕਾਸ਼, ਜਿਵੇਂ ਇੱਕ ਆਪਾਂ ਚਾਬੀ ਅੱਖਾਂ ਖੋਲ੍ਹ ਕੇ ਦੇਖ ਲਈਏ ਵੀ ਕਿਹੋ ਜਿਹੀ ਹੈ ਚਾਬੀ ਦੇਖਣ ਦੀ, ਫਿਰ ਜੇ ਆਪਾਂ ਅੱਖਾਂ ਬੰਦ ਕਰਕੇ ਵੀ ਕਹੀਏ ਵੀ ਚਾਬੀ ਇਹੋ ਜਿਹੀ ਹੈ, ਆਪਾਂ ਦੱਸ ਸਕਦੇ ਹਾਂ। ਇਸ ਲਈ ਪਿਆਰਿਓ, ਅੱਖਾਂ ਨੂੰ ਖੋਲ੍ਹੀਏ ਤਾਂ ਜੋ ਅਸੀਂ ਅੱਖਾਂ ਖੋਲ੍ਹ ਕੇ ਮਾਲਕ ਦੇ ਅਮਿਤੋਜ ਦੇ ਵਿੱਚ, ਪ੍ਰਕਾਸ਼ ਦੇ ਵਿੱਚ ਧਿਆਨ ਜੋੜੀਏ, ਤਾਂ ਜੋ ਸਾਡਾ ਧਿਆਨ ਜਿਹੜਾ ਇੱਧਰ ਉੱਧਰ ਖਿਲਰਿਆ ਹੋਇਆ ਇੱਕ ਥਿਰ ਅਵਸਥਾ ਦੇ ਵਿੱਚ ਹੋ ਜਾਵੇ।